ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਤੁਹਾਡਾ ਸਵਾਗਤ ਆ JeeT Tv ਤੇ ਤੇ ਪੰਜਾਬੀ ਜਾਪਾਨ ਤੋਂ ਫੇਸਬੁੱਕ ਪੇਜ ਤੇ। ਤੇ ਦੋਸਤੋ, ਇਹ ਆਪਣੀ ਜਿਹੜੀ ਲਾਸਟ ਵੀਡੀਓ ਆ ਤੇ ਇਹ Jagdamba door ਵਾਲਿਆਂ ਤੇ, ਤੇ ਇਸ ਦਾ ਜਿਹੜਾ ਮੈਂ ਤੁਹਾਡੇ ਸਾਹਮਣੇ ਜਿਹੜੇ ਤੱਥ ਰੱਖੂੰਗਾ ਹਨਾ, ਤੁਹਾਡਾ ਜਿਹੜਾ ਕਿਰਦਾਰ ਆ ਉਹ ਕਿਵੇਂ ਤੁਸੀਂ ਮੰਨ ਲਓ ਕੋਈ ਹੋਰ ਬੰਦਾ ਜਦੋਂ ਕੋਈ ਮੂੰਹ ਚੋਂ ਬੋਲਦਾ ਹਨਾ ਜਾਂ ਕੁਝ ਲਿਖਦਾ ਵੀ ਆ, ਉਹਦਾ ਜਿਹੜਾ ਕਿਰਦਾਰ ਆ ਤੁਹਾਨੂੰ ਉਹਦੇ ਲਿਖਣ ਤੋਂ, ਉਹਦੇ ਮੂੰਹ ਚੋਂ ਬੋਲਣ ਤੋਂ ਹੀ ਪਤਾ ਲੱਗ ਜਾਂਦਾ। ਸੋ ਇਹੋ ਜਿਹੀ ਜਿਹੜਾ Jagdamba door ਵਾਲਿਆਂ ਨੇ ਜਿਹੜੀ ਆਪਾਂ ਵੀਡੀਓ ਕੀਤੀ ਸੀਗੀ ਤੇ ਉਹਦੇ ਚ ਮੈਂ ਜਿਹੜੀ ਗੱਲ ਕਹੀ ਸੀ ਕਿ ਆਪਣਾ ਇਹਨਾਂ ਦਾ ਡੋਰ ਦਾ ਉਹ ਰੌਲਾ ਸੀਗਾ, 10 ਸਾਲ ਦੀ ਜਿਹੜੀ ਇਹਨਾਂ ਨੇ ਉਹ ਗਾਰੰਟੀ ਦਿੱਤੀ ਸੀਗੀ, ਪਰ ਉਹਨੇ 4 ਮਹੀਨੇ ਵੀ ਨਹੀਂ ਕੱਢੇਗੇ। ਤੇ ਇਹ ਕਹੀ ਜਾਂਦੇ ਵੀ ਅਸੀਂ ਪੈਸੇ ਵਾਪਸ ਕਰਤੇ, 16,000 ਰੁਪਏ ਇਹਨਾਂ ਨੇ ਵਾਪਸ ਜਿਹੜਾ ਉਹ ਕੀਤਾ ਵਾ, 3500 ਜਿਹੜਾ ਉਹ ਇਹਨਾਂ ਨੇ ਕੱਟ ਲਿਆ। ਚਲੋ ਉਹਦਾ ਕੋਈ ਮੈਟਰ ਨਹੀਂ ਰਹਿ ਗਿਆ, ਪਰ ਮੈਟਰ ਸੀਗਾ ਜਿਹੜੀ 10 ਸਾਲ ਦੀ ਗਾਰੰਟੀ ਸੀ ਤੇ 4 ਮਹੀਨੇ ਜਿਹੜਾ ਡੋਰ ਉਹ ਕਿਉਂ ਖਰਾਬ ਹੋ ਗਿਆ। ਤੇ ਵੀਰੋ, ਜਿਹੜੇ ਚੈਨਲ ਵਾਲੇ ਭਰਾਵੋ ਮੇਰੇ ਤੱਕ ਤੁਸੀਂ ਪਹੁੰਚ ਕਰਦੇ ਆ ਨਾ ਵੀ ਸਾਨੂੰ ਦੱਸੋ ਬਾਈ ਮਸਲਾ, ਵੀਰ ਮੈਂ ਇਹਨੂੰ ਕੰਟਰੋਵਰਸੀ ਨਹੀਂ ਬਣਾਉਣਾ ਚਾਹੁੰਦਾ ਤੇ ਨਾ ਉਹ ਮੈਂ ਉਹਨਾਂ ਦੀ ਕੋਈ ਬੇਇੱਜ਼ਤੀ ਕਰਨਾ ਚਾਹੁੰਦਾ ਹਨਾ, ਨਾ ਮੇਰਾ ਮਕਸਦ ਆ ਉਹਨਾਂ ਦੀ ਕਿਰਦਾਰ ਕੁਸ਼ੀ ਕਰਨਾ। ਮੇਰਾ ਮਕਸਦ ਜਿਹੜਾ ਸਿਰਫ ਕੰਮ ਤੇ ਆ ਵੀ ਕੰਮ ਨੂੰ ਜਿਹੜਾ ਤੁਸੀਂ ਕਹਿੰਦੇ ਕਿ 10 ਸਾਲ ਦੀ ਗਾਰੰਟੀ ਸੀਗੀ, ਉਹ 4 ਮਹੀਨਿਆਂ 'ਚ ਕਿਵੇਂ ਉਹ ਖਰਾਬ ਹੋ ਗਈ ਨਾ, ਤੁਹਾਨੂੰ ਪੈਸੇ ਵਾਪਸ ਕਿਉਂ ਕਰਨੇ ਪਏ, ਤੁਹਾਨੂੰ ਜਿਹੜਾ ਉਹ ਆਪਦੇ ਇੰਨੀ ਦੂਰੋਂ ਇੱਕ ਛੋਟੇ ਹਾਥੀ ਵਾਲਾ ਭੇਜਣਾ ਪਿਆ, ਉਹ ਡੋਰ ਕਿਵੇਂ ਭੱਜ ਗਿਆ ਉਹ ਲੈ ਕੇ ਹਨਾ। ਮੇਨ ਮਕਸਦ ਮੇਰਾ ਇਹ ਸੀਗਾ ਕਿ ਲੋਕਾਂ ਨੂੰ ਦੱਸਣਾ, ਸਾਡੇ ਸਮਾਜ ਨੂੰ ਦੱਸਣਾ ਕਿ ਭਾਈ ਜਿਹੜਾ ਅਸੀਂ ਚਮਕਦੀ ਚੀਜ਼ ਦੇਖ ਲੈਂਦੇ ਆ ਉਹ ਸੋਨਾ ਨਹੀਂ ਹੁੰਦੀਗੀ। ਇਹ 10 ਸਾਲ ਦੀ ਗਾਰੰਟੀ ਤੁਹਾਨੂੰ ਵੀਡੀਓ ਦੇ ਵਿੱਚ ਕਹਿੰਦੇ ਆ ਤੇ ਉਹਦੇ ਵਿੱਚੋਂ ਮੁੜ ਕੇ ਨਿਕਲਦਾ ਕੀ ਆ। ਮੇਰਾ ਮਕਸਦ ਇਹੀ ਸੀਗਾ ਉਹ ਸਿਰਫ ਵੀਡੀਓ ਬਣਾਉਣ ਦਾ। ਤੇ ਪੇਜਾਂ ਵਾਲੇ ਵੀਰੋ, ਮੈਂ ਚੰਗੀ ਤਰ੍ਹਾਂ ਇਹ ਚੀਜ਼ ਜਾਣਦਾ ਹਨਾ, ਤੁਹਾਨੂੰ ਨਾ ਤਾਂ ਮੇਰੇ ਨਾਲ ਕੋਈ ਹੈਗਾ ਵਾ ਕੋਈ ਹਮਦਰਦੀ ਹੈ ਜਾਂ ਤੇ ਨਾ ਉਹਨਾਂ ਨਾਲ ਹੀ ਆ ਜਿਹੜੇ ਉਹ Jagdamba door ਵਾਲੇ ਆ ਹਨਾ। ਤੇ ਤੁਸੀਂ ਜਿਹੜੇ ਸਾਡੀ ਉਹ ਜਿਹੜੀ ਵਿਚਾਰ ਚਰਚਾ ਚੱਲ ਰਹੀ ਹੈ ਜਾਂ ਮੈਂ ਲੋਕਾਂ ਨੂੰ ਗੱਲਾਂ ਦੱਸ ਰਿਹਾ ਹਨਾ, ਤੁਹਾਡਾ ਮਕਸਦ ਬ੍ਰਦਰ ਜਿਹੜਾ ਹੈਗਾ ਉਹ ਲੜਾਈ ਦੇ ਵਿੱਚੋਂ ਤੁਹਾਡਾ ਕੰਮ ਉਹ ਫਾਇਦਾ ਚੁੱਕਣਾ। ਪਰ ਭਰਾਵੋ ਮੈਂ ਨਾ ਉਹਨਾਂ ਦੇ ਕੋਈ ਬਿਜ਼ਨਸ ਨੂੰ ਕੋਈ ਠੇਸ ਪਹੁੰਚਾਉਣਾ ਚਾਹੁੰਦਾ, ਨਾ ਉਹ ਮੇਰਾ ਮਕਸਦ ਆ। ਮੈਂ ਤਾਂ ਉਹਨਾਂ ਕਰਕੇ ਸਿਰਫ ਇਹ ਕਰਕੇ ਵੀਡੀਓ ਬਣਾ ਰਿਹਾ, ਜੇ ਕੋਈ ਹੋਰ ਵੀ ਉਹ ਅੱਗੇ ਤੋਂ ਜਿਹੜੀਆਂ ਕਮੀਆਂ ਪੇਸ਼ੀਆਂ ਉਹ ਲੋਕਾਂ ਦੇ ਵਿੱਚ ਹੁਣ ਜਾ ਰਹੀ ਹੈ ਇਹ ਗੱਲ, ਤੋਂ ਅੱਗੇ ਤੋਂ ਜਿਹੜਾ ਉਹ ਧਿਆਨ ਜ਼ਰੂਰ ਦੇਣ ਤਾਂ ਜੋ ਅੱਗੇ ਦੀ ਜਿਹੜੀ ਉਹ ਕੰਪਲੇਂਟ ਉਹਨਾਂ ਦੀ ਉਹ ਨਾ ਆਵੇ। ਇਸੇ ਕਰਕੇ ਥੋੜਾ ਜਿਹਾ ਜਿਵੇਂ ਕਹਿੰਦੇ ਨਾ ਸੇਕ ਲੱਗੇ ਉਹਨਾਂ ਨੂੰ ਹਨਾ, ਉਹ ਸੇਕ ਮੈਂ ਲਾ ਰਿਹਾ। ਹੋਰ ਮੇਰਾ ਮਕਸਦ ਕੋਈ ਉਹਨਾਂ ਦੀ ਰੋਜੀ ਰੋਟੀ ਤੇ ਜਾਂ ਕੁਝ ਵੀ ਨਹੀਂਗਾ ਉਹ ਹਨਾ।
ਚਲੋ ਖੈਰ, ਗੱਲ ਆਪਾਂ ਕਰਦੇ ਹੁਣ ਆਪਾਂ ਇਹਨਾਂ ਦੀ ਗੱਲ ਕਰਦੇ ਆਂ ਜਿਹੜਾ ਮੁੰਡਾ ਇਹ ਲਵਿਸ਼ ਆ, ਆਹ ਤੁਸੀਂ ਫੋਟੋ ਦੇਖ ਲਓ। ਤੇ ਇਹ ਮੁੰਡੇ ਦੀ ਮੈਂ ਜਿਹੜੀ ਬੋਲਬਾਣੀ ਸੀਗੀ ਪਹਿਲਾਂ ਵੀ ਜਦੋਂ ਮੈਂ ਇਹਨੂੰ ਫੋਨ ਕੀਤਾ ਹਨਾ, ਉਦੋਂ ਵੀ ਇਹਦੀ ਜਿਹੜੀ ਬੋਲਬਾਣੀ ਉਹ ਬਹੁਤ ਵਧੀਆ ਸੀ, ਹਾਂਜੀ ਹਾਂਜੀ, ਜਦੋਂ ਕੰਮ ਕਰਾਉਣਾ ਸੀ ਆਪਾਂ। ਪਰ ਹੁਣ ਜਦੋਂ ਕੱਲ ਵੀਡੀਓ ਪਈ, ਮੈਂ ਉਹਦੇ ਸਕਰੀਨਸ਼ਾਟ ਲਏ ਇਹਨਾਂ ਦੇ, ਉਹ ਗੰਦੇ ਯਾਰ ਐਡੇ ਕਮੈਂਟ ਕੀਤੇ ਸੀਗੇ ਹਨਾ, ਤੇ ਮੈਂ ਹੈਰਾਨ ਰਹਿ ਗਿਆ ਯਾਰ, ਮੈਂ ਸੋਚਣ ਲੱਗ ਗਿਆ। ਫਿਰ ਫੇਕ ਆਈਡੀਆਂ ਤੋਂ ਇੰਨੇ ਕੁ ਉਹ ਗੰਦੇ ਜਿਹੜੇ ਕਮੈਂਟ ਕੀਤੇ, ਮੈਂ ਇੱਥੇ ਵੀਡੀਓ ਚਲਾਉਂਗਾ ਤੇ ਤੁਸੀਂ ਜਰੂਰ ਦੇਖਿਓ ਵੀ ਅਸਲ 'ਚ ਜਿਹੜਾ ਕੁਛ ਇਹ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਾ ਰਹੇ ਆ ਕਿ ਇਹ ਅਸਲੀ ਮਾਨਸਿਕਤਾ ਇਹਨਾਂ ਦੀ ਕੀ ਆ, ਕੀ ਇਹਨਾਂ ਦੀ ਅਸਲੀ ਸੋਚ, ਗੰਦੀਆਂ ਗਾਲਾਂ ਉੱਥੇ ਕੱਢ ਰਹੇ ਆ ਹਨਾ। ਤੇ ਆਪਦੇ ਇਹ ਨਹੀਂਗਾ ਵੀ ਇੱਕ ਫੇਕ ਆਈਡੀ ਤੋਂ ਹੋਇਆ, ਇੱਕ ਦੋ ਮੁੰਡਿਆਂ ਦੀਆਂ ਮੈਂ ਤੁਹਾਨੂੰ ਇੱਥੇ ਲਾਉਂਗਾ ਸਾਰਾ ਕੁਝ ਹਨਾ। ਤੇ ਤੁਸੀਂ ਦੇਖੋ ਵੀ ਯਾਰ ਕਮਾਲ ਆ ਵੀ ਤੁਸੀਂ ਕਹਿੰਦੇ ਵੀ ਸਾਡੀ ਕੰਪਨੀ ਆ, ਤੁਸੀਂ ਏਡੀ ਕੰਪਨੀ ਦੇ ਮਾਲਕ ਹੋ ਕੇ ਵੀ ਤੇ ਤੁਸੀਂ ਇੰਨੇ ਘਟੀਆ ਪੱਧਰ ਦੀ ਸੋਚ ਰੱਖਦੇ ਆ ਯਾਰ। ਮੰਨ ਲਓ ਤੁਸੀਂ ਗਾਲਾਂ ਕੱਢੋਗੇ, ਤੁਸੀਂ ਯਾਰ ਉੱਥੇ ਗੱਲ ਕਰੋ, ਤਰਕ ਨਾਲ ਗੱਲ ਕਰੋ ਵੀ ਭਾਈ ਮੈਂ ਜਿਹੜੀ ਗੱਲ ਕਰਦਾ ਕਿ ਤੁਸੀਂ ਭਾਈ 10 ਸਾਲ ਦੀ ਗਾਰੰਟੀ ਦਿੱਤੀ ਸੀ, ਕਾਰਨ ਕੀ ਤੁਹਾਡੇ ਦਰਵਾਜ਼ੇ ਨੇ 4 ਮਹੀਨੇ ਹੀ ਕੱਢੇ। ਮੈਂ ਇਸ ਤੇ ਗੱਲ ਕਰਦਾ, ਮੈਨੂੰ 3500 4000 ਨਾਲ ਵੀਰਾ ਕੋਈ ਫਰਕ ਨਹੀਂ ਪੈਂਦਾਗਾ। ਮੈਂ ਜਿਹੜੀ ਗੱਲ ਕਰਦਾ ਇਸ ਤੇ ਕਰਦਾ। ਸੋ ਮੇਰਾ ਮਕਸਦ ਸੀਗਾ ਲੋਕਾਂ ਨੂੰ ਜਾਗਰੂਕ ਕਰਨਾ ਕਿ ਭਾਈ ਜਿਹੜੀ ਤੁਸੀਂ ਚਮਕਦੀਆਂ ਚੀਜ਼ਾਂ ਦੇਖਦੇ ਨਾ, ਉਹਦੀ ਸੱਚਾਈ ਕੀ ਹੈ। ਹੁਣ ਇੱਕ ਬੰਦਿਆਂ ਦੀ ਸੱਚਾਈ, ਜਿਹੜੀ ਉਹ ਬੰਦਿਆਂ ਦੀ ਸੱਚਾਈ ਕੀ ਹੈ, ਬੰਦਿਆਂ ਦੀ ਸੱਚਾਈ ਵੀ ਆ ਤੁਹਾਨੂੰ ਮੈਂ ਦਿਖਾ ਦਿੰਨਾ। ਗਾਲਾਂ ਕੱਢ ਰਹੇ ਆ, ਇਹਨਾਂ ਦਾ ਪੇਜ ਆ, ਉਹ ਪੇਜ ਤੋਂ ਵੀ ਗਾਲਾਂ ਕੱਢ ਰਹੇ ਆ ਵੀਰ ਹੁਣੀ ਯਾਰ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਯਾਰ ਪੇਜ ਤੁਹਾਡਾ ਚੱਲਦਾ ਨਾ, ਤੁਸੀਂ ਉਹ ਪੇਜ ਤੋਂ ਹੀ ਕਮੈਂਟ ਕਰੀ ਜਾਂਦੇ, ਯਾਨੀ ਲੈਵਲ ਦੇਖ ਲਓ ਉਹ ਪੱਧਰ ਕਿੰਨਾ ਕੁ ਸਮਝਦਾ ਹਨਾ, ਵੀ ਤੁਹਾਡਾ ਉਹ ਤੁਸੀਂ ਕਮੈਂਟ ਕਰੋਗੇ ਉਹ ਪੇਜ ਤੋਂ ਤੇ ਕਿੰਨੇ ਲੋਕਾਂ ਨੂੰ ਦਿਖੂਗਾ ਤੇ ਤੁਹਾਡੀ ਕੀ ਉਹ ਜਿਹੜੀ ਇਮੇਜ ਉਹ ਬਣਦੀ ਆ ਹਨਾ। ਮੈਂ ਇਸ ਗੱਲ ਤੇ ਉਹ ਥੋੜਾ ਜਿਹਾ ਹੈਰਾਨ ਸੀ। ਮੈਂ ਕਿਹਾ ਵੀ ਚਲੋ ਤੁਹਾਨੂੰ ਵੀ ਦਰਸ਼ਨ ਦਿਦਾਰੇ ਆਪਾਂ ਇਹਨਾਂ ਦੇ ਉਹ ਕਰਾ ਦਈਏ। ਵੀਰਾਂ ਦੀ ਜਿਹੜੀ ਸੋਚ ਆ ਉਹ ਬਹੁਤ ਐ ਅਪ ਲੈਵਲ ਦੀ ਲੱਗਦੀ ਸੀ, ਪਰ ਉਹ ਥੱਲੇ ਆ ਕੇ ਡਿੱਗ ਪਈ, ਕੱਢਣ ਨੂੰ ਕੁਝ ਵੀ ਨਹੀਂ ਉਹ ਪਿਆਗਾ। ਬਾਕੀ ਜੇ ਤੁਸੀਂ ਵੀਰੋ ਕੋਈ ਇਹਨਾਂ ਤੋਂ ਸਮਾਨ ਲੈਣਾ ਹਨਾ, ਉਹ ਤੁਸੀਂ ਲੈ ਸਕਦੇ ਆ। ਮੈਨੂੰ ਇਹਦੇ ਚ ਉਹ ਕੋਈ ਹੈ ਨਹੀਂਗਾ ਕਿ ਯਾਰ ਤੁਸੀਂ ਨਾ ਲਓ ਹਨਾ, ਮੈਂ ਉਹ ਨਹੀਂ ਕਹਿੰਦਾਗਾ। ਜਿਹਨੂੰ ਜਿੱਦਾਂ ਦਾ ਉਹ ਠੀਕ ਲੱਗਦਾ ਉਹ ਲੈ ਸਕਦਾ। ਪਰ ਜਿਹੜਾ ਮੇਰਾ ਤਜਰਬਾ ਰਿਹਾ, ਮੈਂ ਜਿਹੜਾ ਉਹ ਦੇਖਿਆ ਹਨਾ, ਦਰਵਾਜ਼ਿਆਂ ਦੇ ਵਿੱਚ ਉਹ ਪੂਰੀਆਂ ਸਿਲਤਾਂ ਹੀ ਉਹ ਭਰੀਆਂ ਸੀਗੀਆਂ, ਨਿੱਕੀਆਂ ਨਿੱਕੀਆਂ ਫਾਕੜਾਂ ਵਾਂਗੂ ਭਰ ਕੇ ਤੇ ਉਹਦੇ ਉੱਪਰ ਪੇਂਟ ਮਾਰਿਆ ਸੀ। ਮੈਂ ਤਾਂ ਸਿਰਫ ਜੋ ਮੇਰੇ ਨਾਲ ਵਾਪਰਿਆ ਮੈਂ ਉਹ ਦੱਸ ਰਿਹਾ ਹਨਾ, ਪਰ ਉਹ ਤੁਹਾਡੀ ਮਰਜ਼ੀ ਆ, ਤੁਸੀਂ ਇਹਨਾਂ ਤੋਂ ਲੈਣੀ ਚੀਜ਼ ਕੋਈ ਲੈਣੀ ਲਓ, ਪਰ ਮੈਂ ਉਹਦੇ 'ਚ ਕੁਝ ਨਹੀਂ ਉਹ ਕਹਿ ਸਕਦਾ ਹਨਾ। ਜਿਹੜਾ ਕੋਈ ਨੁਕਸਾਨ ਹੋਊਗਾ ਤੁਹਾਡਾ, ਤੁਸੀਂ ਵੀਡੀਓ ਪਾ ਦੋਗੇ, ਮੈਨੂੰ ਤਾਂ ਕੀ, ਪਰ ਮੇਰੇ ਨਾਲ ਇਹ ਚੀਜ਼ ਵਾਪਰੀ। ਤਾਂ ਸੋ ਮੇਰਾ ਮਕਸਦ ਸੀਗਾ ਇਹ ਕਿ ਯਾਰ ਜੇ ਲੋਕਾਂ ਨੂੰ ਮੈਂ ਜਾਗਰੂਕ ਕਰਾਂ ਹਨਾ, ਹੋਰ ਮੇਰਾ ਮਕਸਦ ਇਹ ਨਹੀਂ ਸੀਗਾ ਕਿ ਯਾਰ ਵੀ ਇਹਨਾਂ ਦੀ ਉਹ ਕਿਰਦਾਰ ਕੁਸ਼ੀ ਕਰਾਂ। ਕਿਰਦਾਰ ਕੁਸ਼ੀ ਆਪਾਂ ਅੱਜ ਤੱਕ ਕਿਸੇ ਦੀ ਨਾ ਕੀਤੀ ਹੈ ਤੇ ਨਾ ਕਰਨੀ ਹੈ।
ਸੋ ਭਾਈ ਇਹ ਤੁਹਾਡੇ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਜੋ ਤਜਰਬਾ ਰਿਹਾ ਹਨਾ, ਤੇ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਤਾ। ਤੇ ਕਮੈਂਟ ਜਿਹੜੇ ਵੀਰ ਹੁਣਾਂ ਦੇ ਜਰੂਰ ਪੜ੍ਹਿਓ। ਫਿਰ ਮੈਨੂੰ ਲੱਗਦਾ ਇੱਕ ਫੇਕ ਆਈਡੀ ਸੀਗੀ, ਕੋਈ ਪਾਕਿਸਤਾਨੀ ਕੋਈ ਨਾਂ ਲਿਖਿਆ ਸੀਗਾ, ਕੋਈ ਇੱਧਰ ਸੀ ਵੀ ਜਾਣੀ IT cell ਵੀ ਜਿਹੜਾ ਉਹ ਇਹਨਾਂ ਦਾ ਬਣਾਇਆ ਹੋਇਆ। ਇੱਕ ਆ ਵੀਰ ਦੀ ਮੈਂ ਹੋਰ ਫੋਟੋ ਲਾ ਦਿੰਨਾ। ਇਹ ਵੀਰ ਨੇ ਵੀ ਉੱਥੇ <laughs> ਜਿਹੜਾ ਕਮੈਂਟ ਕੀਤਾ ਬਹੁਤ ਗੰਦਾ ਹਨਾ। ਪਰ ਵੀਰਾ ਮੈਂ ਤੁਹਾਡੇ ਪੱਧਰ ਤੇ ਵੀਰਾ ਨਹੀਂ ਉਤਰ ਸਕਦਾਗਾ ਹਨਾ, ਵੀ ਤੁਸੀਂ ਮੈਨੂੰ ਗਾਲਾਂ ਕੱਢੋਗੇ ਹਨਾ। ਵੀਰ ਮੈਂ ਇਦਾਂ ਦਾ ਉਹ ਕੁਝ ਨਹੀਂ ਕਰਦਾਗਾ ਤੇ ਨਾ ਹੀ ਆਪਣੀ ਇਹ ਇਦਾਂ ਦੀ ਸੋਚ ਆ। ਤੁਹਾਡੀ ਜਿਹੜੀ ਸੋਚ ਆ ਉਹ ਇੱਥੇ ਆ ਤੇ ਆਪਾਂ ਇੱਥੇ ਆ, ਤੇ ਮੈਂ ਇੱਥੇ ਥੱਲੇ ਨਹੀਂ ਆਉਣਾ ਚਾਹੁੰਦਾਗਾ ਵੀ ਮੈਂ ਥੱਲੇ ਆ ਕੇ ਤੇ ਤੁਹਾਡੇ ਬਰਾਬਰ ਹੋ ਕੇ ਉਹ ਤੁਹਾਨੂੰ ਗਾਲਾਂ ਕੱਢਾਂ। ਨਹੀਂ ਨਹੀਂ ਵੀਰੇ, ਮਾਫ ਕਰੀਂ, ਤੁਸੀਂ ਹੀਰੋ ਆ, ਤੁਸੀਂ ਬਈ ਬਹੁਤ ਵਧੀਆ ਤੁਹਾਡੀ ਸੋਚ ਆ। ਤੁਸੀਂ ਇਸ ਸੋਚ ਨੂੰ ਅੱਗੇ ਇਦਾਂ ਹੀ ਉਹ ਲੈ ਕੇ ਜਾਂਦੇ ਰਹੋ ਤੇ ਤੁਹਾਨੂੰ ਜਿਹੜਾ ਸਮਾਜ ਆ ਉਹ ਇੱਕ ਦਿਨ ਸਲੂਟ ਕਰੂਗਾ। ਸੋ ਧੰਨਵਾਦ ਦੋਸਤੋ, ਇਹੀ ਸੀਗਾ ਮੇਰਾ ਇਹਨਾਂ ਦੀ ਇੱਕ ਅਸਲੀ ਚਿਹਰਾ ਆਹ ਦਿਖਾਉਣ ਦਾ। ਇਹ ਆਪਣੀ ਲਾਸਟ ਵੀਡੀਓ ਆ ਤੇ ਇਸ ਤੋਂ ਬਾਅਦ ਚੋਂ ਆਪਣੀ ਇਸ ਮਸਲੇ ਤੇ ਕੋਈ ਵੀਡੀਓ ਨਹੀਂ ਆਊਗੀ। ਮੇਰਾ ਮਕਸਦ ਤੁਹਾਨੂੰ ਅਵੇਅਰ ਕਰਨਾ ਸੀਗਾ ਕਿ ਭਾਈ ਜੋ ਤੁਸੀਂ ਦੇਖਦੇ ਆ, ਜੋ ਤੁਹਾਨੂੰ ਲੱਗਦਾ ਕਿ ਇਹ ਚੀਜ਼ ਬਹੁਤ ਵਧੀਆ, ਉਹਦਾ ਮੈਂ ਸੱਚ ਸਿਰਫ ਉਹ ਤੁਹਾਨੂੰ ਦਿਖਾਉਣਾ ਸੀਗਾ Jagdamba door Dhanaula ਵਾਲਿਆਂ ਦਾ। ਚਲੋ ਜਿਹੜਾ ਕੰਮ ਤਾਂ ਹੋ ਗਿਆ ਹੋ ਗਿਆ, ਪਰ ਇਹਨਾਂ ਬੰਦਿਆਂ ਨੂੰ ਬੋਲਣ ਦੀ ਵੀ ਉਹ ਜਿਹੜੀ ਸੈਂਸ ਨਹੀਂ ਗੀ। ਉਹ ਬਸ ਮੈਂ ਸਕਰੀਨਸ਼ਾਟ ਇੱਥੇ ਲਾਉਣੇ ਸੀ ਕਿ ਭਾਈ ਆਹ ਸੱਚਾਈ ਹੈ। ਆਪਦੇ ਕਸਟਮਰ ਨੂੰ ਰੱਬੀ ਰੂਪ ਉਹ ਜਿਹੜਾ ਸਮਝਿਆ ਜਾਂਦਾ ਹੁੰਦਾ ਸੀਗਾ ਤੇ ਆਪਦੇ ਕਸਟਮਰ ਨੂੰ ਵੀ ਇਹ ਲੋਕ ਜਿਹੜੇ ਬਿਜ਼ਨਸਮੈਨ ਆ ਹਨਾ, ਕੀੜਾ ਮਕੌੜਾ ਸਮਝਦੇ ਆ ਤੇ ਉਹਨੂੰ ਗਾਲਾਂ ਕੱਢ ਰਹੇ ਆ। ਤੇ ਆਹ ਸੀਗੀ ਦੋਸਤੋ ਸੱਚਾਈ। ਦੋਸਤੋ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹਨਾ, ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਲੋਕਾਂ ਦੀ ਮਾਨਸਿਕਤਾ ਕੀ ਹੈ, ਜਿਹੜੇ ਬਿਜ਼ਨਸਮੈਨ ਆ ਤੁਹਾਨੂੰ ਕਿਵੇਂ ਉਹ ਬੇਵਕੂਫ ਬਣਾ ਰਹੇ। ਜੇ ਇੱਕ ਮੇਰੇ ਚੈਨਲ ਵਾਲੇ ਨਾਲ ਇਹ ਇਦਾਂ ਕਰ ਸਕਦੇ ਆ ਤੇ ਮੈਂ ਇਹਨਾਂ ਨੂੰ ਕਹੀ ਵੀ ਸੀ ਇਹ ਗੱਲ, ਮੈਂ ਵਾਰਨਿੰਗ ਵੀ ਦਿੱਤੀ ਸੀ। ਮੈਂ ਕਿਹਾ ਬ੍ਰਦਰ ਮੈਂ ਉਹ ਜਿਹੜੀ ਵੀਡੀਓ ਤੁਹਾਡੀ ਪਾਉਂਗਾ ਜੇ ਤੁਸੀਂ ਮੇਰਾ ਉਹ ਜਿਹੜਾ ਸਹੀ ਨਾ ਕਰਕੇ ਦਿੱਤਾ ਹਨਾ, ਜਾਂ ਤੁਸੀਂ ਜਿਹੜਾ ਨੁਕਸਾਨ ਕੀਤਾ ਵਾ, ਜਾਂ ਤੁਸੀਂ ਜਿਹੜੇ ਵਾਅਦਿਆਂ ਤੋਂ ਭੱਜੇ। ਤੇ ਇਹਨਾਂ ਦਾ ਮੁੰਡੇ ਦਾ ਉਹ ਸਕਰੀਨਸ਼ਾਟ ਮੈਂ ਉਹ ਵੀ ਲਾ ਦਿੰਦਾ WhatsApp ਤੇ, ਜਦੋਂ ਮੇਰੇ ਨਾਲ ਗੱਲ ਹੋਈ ਆ ਦੇਖ ਲਿਓ। ਕਹਿੰਦਾ ਵੀ ਕਰ ਲਾ ਤੂੰ ਜਿਹੜਾ ਕੁਝ ਕਰਨਾ ਹਨਾ। ਤੇ ਭਰਾਵਾ ਆਪਾਂ ਤਾਂ ਮੈਂ ਤਾਂ ਫੇਰ ਵੀਰਾ ਹੱਥ ਬੰਨ੍ਹਦਾ, ਮੈਂ ਕੁਝ ਨਹੀਂ ਕਰਨ ਜੋਗਾ ਹਨਾ। ਤੇ ਆ ਬਾਈ ਸੱਚਾਈ ਹੈ ਇਹਨਾਂ ਦੀ ਹਨਾ, ਤੇ ਤੁਸੀਂ ਇਹ ਤੁਹਾਡੇ ਸਾਹਮਣੇ ਆ Jagdamba door Dhanaula ਵਾਲੇ ਵੀਰ ਹੋਣੀ ਤੇ ਇਹਨਾਂ ਦੀ ਕੀ ਸੱਚਾਈ ਆ। ਸੋ ਧੰਨਵਾਦ ਦੋਸਤੋ, ਮਿਲਦੇ ਆਪਾਂ ਜਲਦੀ ਅਗਲੀ ਵੀਡੀਓ 'ਚ।